ਖੁਦ ਨੂੰ ਮੈਂ ਖੁਦਾ ਦਾ ਬਣਾ ਕੇ ਦੇਖਿਆ, ਨਾ ਚਾਹੁੰਦੇ ਵੀ ਹੋਰਾਂ ਨੂੰ ਚਾਹ ਕੇ ਦੇਖਿਆ। ਖੁਦ ਨੂੰ ਮੈਂ ਖੁਦਾ ਦਾ ਬਣਾ ਕੇ ਦੇਖਿਆ, ਨਾ ਚਾਹੁੰਦੇ ਵੀ ਹੋਰਾਂ ਨੂੰ ਚਾਹ ਕੇ ਦੇਖਿਆ। ਹਰ ਸਾਹ ਦੇ ਨਾਲ ਬੜੀ ਕੋਸ਼ਿਸ਼ ਤੇ ਕੀਤੀ ਮੈਂ ਕਿ ਫੇਰ ਝੂਠਾ ਨਾ ਪੈ ਜਾਵਾਂ ਆਪਣੀ ਗੱਲ ਤੋਂ। ਅੱਜ ਇੱਕ ਸਾਲ ਹੋ ਗਿਆ ਏ ਕਹਿੰਦੇ ਮੈਨੂੰ ਕਿ ਮੈਂ ਤੈਨੂੰ ਯਾਰਾ ਭੁੱਲ ਜਾਣਾ ਕੱਲ੍ਹ ਤੋਂ।
ਮੁੰਡੇ ਦਾ ਦਿਲ ਟੁੱਟ ਜਾਂਦਾ ਹੈ ਫੁਰਤੀਲੇ ਦਾ, ਤੁਹਾਡਾ ਟੁੱਟਿਆ ਸੀ, ਇਹ ਦੱਸੋ।
ਨਹੀਂ, ਮੇਰਾ ਨਹੀਂ ਟੁੱਟਿਆ ਜੀ।
ਕ੍ਰਸ਼ ਸੀਗਾ ਕੋਈ?
ਕ੍ਰਸ਼ ਜਿਹੜਾ ਸੀਗਾ ਉਹ ਮੇਰੇ ਨਾਲ ਹੀ ਹੈ ਜੀ ਹੁਣ। ਜ਼ਰੂਰੀ ਨਹੀਂ ਗਾ ਕਿ ਤੁਸੀਂ ਸਿਰਫ ਦਿਲ ਟੁੱਟਣਾ, ਮਤਲਬ ਤੁਹਾਡਾ ਪਿਆਰ 'ਚ ਦਿਲ ਟੁੱਟਿਆ ਹੋਣਾ ਚਾਹੀਦਾ ਤੇ ਤਾਂ ਦਿਲ ਤਾਂ ਇਮੋਸ਼ਨਸ ਨੇ। ਤੁਸੀਂ ਸੈਡ ਫੀਲ ਕਰਦੇ ਹੋ, ਤੁਸੀਂ ਕਿਸੇ ਨਾਲ, ਲਾਈਕ, ਤੁਹਾਨੂੰ ਕਿਸੇ ਨੂੰ ਬਹੁਤ ਪਿਆਰ ਕਰਦੇ ਹੋ, ਉਹ ਤੁਹਾਡੇ ਰਿਲੇਸ਼ਨਸ਼ਿਪਸ ਦੇ ਵਿੱਚ ਹੁੰਦਾ ਕਿ ਤੁਸੀਂ ਤੁਹਾਡੇ ਮੰਮੀ ਡੈਡੀ ਜਾਂ ਕਿਸੇ ਦੇ ਦਾਦੀ ਜੀ ਹੋ ਗਏ, ਜਾਂ ਜਿਵੇਂ ਮੇਰੇ ਪੜਦਾਦੀ ਜੀ ਸੀ ਮੇਰੇ, ਉਹਨਾਂ ਨਾਲ ਬਹੁਤ ਜ਼ਿਆਦਾ ਸੀ। ਉਹਨਾਂ ਦੀ ਜਦੋਂ ਡੈਥ ਹੋਈ ਤਾਂ ਮੈਨੂੰ, ਮਤਲਬ ਮੈਂ ਬਹੁਤ ਰੋਇਆ। ਸੋ ਮਤਲਬ ਇਹ ਇਮੋਸ਼ਨਸ ਨੇ, ਇਹਨੂੰ ਤੁਸੀਂ ਸਿਰਫ ਇੱਕ ਕੁੜੀ ਦੇ ਨਾਲ ਨਹੀਂ ਉਹ ਕਰ ਸਕਦੇ ਹੈਗੇ। ਸੋ ਇਹ ਇਮੋਸ਼ਨਸ ਕਿਸੇ ਨਾਲ ਵੀ ਹੋ ਸਕਦੇ ਆ ਤੁਹਾਡੇ। ਮੈਨੂੰ ਲੱਗਦਾ ਜਿੱਥੇ ਇਮੋਸ਼ਨ, ਜਦ ਤੁਸੀਂ ਫੀਲ ਕਰ ਸਕਦੇ ਹੋ ਕਿਸੇ ਦਾ ਦੁੱਖ ਜਾਂ ਕੁਛ ਹੋਰ, ਉਹ ਇਮੋਸ਼ਨਸ ਨੇ। ਸੋ ਉਹਦੇ ਲਈ ਤੁਹਾਨੂੰ ਦਿਲ ਟੁੱਟਣਾ ਜ਼ਰੂਰੀ ਨਹੀਂਗਾ ਗਾਉਣ ਦੇ ਲਈ। ਮੇਰੀ ਆਵਾਜ਼ ਦੇ ਵਿੱਚ ਥੋੜ੍ਹੀ ਜਿਹੀ ਇੱਦਾਂ ਦੀ ਉਹ ਆ ਕਿ ਮੈਂ ਜਦੋਂ ਜਦੋਂ ਵੀ ਮੈਂ ਕੁਛ ਇੱਦਾਂ ਦਾ ਗਾਉਣਾ, ਉਹ ਜ਼ਿਆਦਾ ਪਸੰਦ ਕੀਤਾ ਜਾਂਦਾ ਲੋਕਾਂ ਵੱਲੋਂ, ਕਿਉਂਕਿ ਉਹ ਮੇਬੀ ਉਹ ਗੋਡ ਗਿਫਟਡ ਆ, ਉਹਦੇ ਵਿੱਚ ਮੈਂ ਕੁਛ ਕਰ ਨਹੀਂ ਸਕਦਾ।
ਉਹ ਮੇਰੇ ਸਾਹਮਣੇ ਉਹਨੇ ਗੈਰ ਗਲੇ ਨਾਲ ਲਾਏ ਆ, ਅਸੀਂ ਕੱਲ੍ਹ ਹੀ ਮਰਦੇ ਮਰਦੇ ਬਚ ਕੇ ਆਏ ਆਂ। ਮੇਰੇ ਸਾਹਮਣੇ ਉਹਨੇ ਗੈਰ ਗਲੇ ਨਾਲ ਲਾਏ ਆ, ਅਸੀਂ ਕੱਲ੍ਹ ਹੀ ਮਰਦੇ ਮਰਦੇ ਬਚ ਕੇ ਆਏ ਆਂ। ਕਿਉਂ ਭੁੱਲਦੇ ਨੀ ਜੋ ਹਰ ਵਾਰੀ ਭੁੱਲਦੇ ਰਹਿੰਦੇ ਨੇ, ਅਕਸਰ ਇਹੋ ਜਿਹੇ ਲੋਕ ਹੀ ਚੇਤੇ ਰਹਿੰਦੇ ਨੇ। ਝੂਠੇ ਉਹਦੇ ਵਾਅਦੇ ਮੈਂ ਇਕਰਾਰ 'ਚ ਆਂ ਸੀ, ਝੂਠੇ ਉਹਦੇ ਵਾਅਦੇ ਮੈਂ ਇਕਰਾਰ 'ਚ ਆਂ। ਮੈਂ ਹਾਲੇ ਤੱਕ ਵੀ ਉਸ ਕੁੜੀ ਦੇ ਪਿਆਰ 'ਚ ਆਂ, ਮੈਂ ਹਾਲੇ ਤੱਕ ਵੀ ਉਸ ਕੁੜੀ ਦੇ ਪਿਆਰ 'ਚ ਆਂ।